ਤੇ ਅਸੀਂ ਲੈਣਾ ਪਾਨ ਦੇ ਪੱਤੇ ਦੀ ਭਾਪ।
ਠੀਕ ਹੈ।
ਉਹਦੇ ਨਾਲ ਸਾਡੀ ਸਕਿਨ ਵਧੀਆ ਹੋ ਜਾਣੀ। ਦੁੱਧ ਨਾਲ ਸਕਿਨ ਨੂੰ ਧੋ ਕੇ ਫੇਸ ਦੀ ਤੁਸੀਂ ਕੋਈ ਵੀ ਕਰੀਮ ਲਾ ਲਓ। ਇੱਕ ਪਾਸੇ ਤੁਸੀਂ ਦਸ ਹਜ਼ਾਰ ਰੁਪਏ ਦਾ ਫੇਸ਼ੀਅਲ ਕਰਾ ਲਿਓ, ਇੱਕ ਪਾਸੇ ਦੁੱਧ ਨਾਲ ਧੋ ਕੇ ਵੀਹ ਰੁਪਏ ਵਾਲੀ ਘਰੇ ਜਿਹੜੀ ਕਰੀਮ ਪਈ ਆ ਉਹੀ ਲਾ ਲਓ। ਦੇਖੋ ਕਮਾਲ ਦੇ ਰਿਜ਼ਲਟ ਅੱਖੀਂ ਦੇਖੇ ਹੋਏ ਨੇ, ਆਪ ਤੇ ਵੀ, ਆਪਦੇ ਉੱਤੇ ਵੀ ਅਜਮਾਏ ਹੋਏ ਨੇ। ਕਈ ਵਾਰੀ ਟੈਲੀਵਿਜ਼ਨ ਤੇ ਜਾਣਾ ਹੁੰਦਾ, ਫਟਾਫਟ ਕਾਹਲੀ ਕਾਹਲੀ ਐਦਾਂ ਹੀ ਧੋ ਲਈਦਾ ਮੂੰਹ। ਤੁਹਾਨੂੰ ਮੈਂ ਉਹ ਚੀਜ਼ ਦੱਸੂਗਾ ਜਿਹੜੀ ਸਾਰਿਆਂ ਲਈ ਫਾਇਦੇਮੰਦ ਆ। ਤੁਹਾਡੇ ਘਰ 'ਚ ਦਸ ਦਿਨ ਦਾ ਬੱਚਾ ਵੀ ਲਵਾਏ, ਤੁਹਾਡੇ ਘਰ 'ਚ ਸੌ ਸਾਲ ਦਾ ਬਜ਼ੁਰਗ ਵੀ ਲਾਏ, ਕੰਮ ਆਊਗਾ। ਪੰਚਮ ਹਲਦੀ, ਕਾਲੀ ਹਲਦੀ, ਅੰਬਾ ਹਲਦੀ, ਦਾਰੂ ਹਲਦੀ, ਆਪਣੀ ਨਾਰਮਲ ਪੀਲੀ ਹਲਦੀ ਤੇ ਜੰਗਲੀ ਹਲਦੀ, ਇਹ ਪੰਜ ਹਲਦੀਆਂ ਦਾ ਮਿਸ਼ਰਣ ਬਣਦਾ ਪੰਚਮ ਹਲਦੀ। ਇਹਨੂੰ ਤੁਸੀਂ ਰੋਜ਼ ਦੁੱਧ 'ਚ ਪਾ ਕੇ ਪੀਓ। ਤੁਹਾਡੇ ਅੰਦਰੋਂ ਯੂਰਿਕ ਐਸਿਡ, ਕੋਲੇਸਟ੍ਰੋਲ, ਤੁਹਾਡੇ ਅੰਦਰ ਡਾਇਬੀਟੀਜ਼ ਲੈਵਲ, ਤੁਹਾਡੇ ਅੰਦਰ ਯੂਰਿਕ ਐਸਿਡ, ਹਰ ਮਤਲਬ ਇਹਨੇ ਚੀਜ਼ ਨੂੰ ਕੰਟਰੋਲ ਕਰ ਦੇਣਾ। ਜਦੋਂ ਤੁਹਾਡੇ ਆਰਗਨਸ ਕੰਟਰੋਲ ਹੋ ਗਏ, ਤੁਹਾਡੀ ਬਿਊਟੀ ਨਿਕਲ ਕੇ।